ਪੰਜਾਬ ਸਰਕਾਰ ਦੇ ਜੰਗਲਾਤ ਅਤੇ ਜੰਗਲੀ ਜੀਵ ਸੁਰੱਖਿਆ ਮੰਤਰੀ ਸ਼੍ਰੀ ਲਾਲ ਚੰਦ ਕਟਾਰੂ ਚੱਕ ਨੇ ਜੀਰ ਕਪੂਰ ਦੇ ਨਜ਼ਦੀਕ ਛੱਤਬੀੜ ਚਿੜੀਆਕਰ ਵਿਖੇ ਇੱਕ ਨਵੇਂ ਬਾੜੇ ਵਿੱਚ ਮਗਰਮਾਛਾਂ ਦੇ ਇੱਕ ਜੋੜੇ ਦੇ ਬਾੜੇ ਇੱਕ ਜੰਗਲੀ ਜੀਵ ਸਿਮਾ ਦੋ ਠੰਡੇ ਪਾਣੀ ਦੇ ਪੁਆਇੰਟਾਂ ਅਤੇ ਨਿਰਖਣ ਝੌਪੜੀਆਂ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਡੇਰਾ ਬਸੀ ਦੇ ਵਿਧਾਇਕ ਕੁਲਜੀਤ ਸਿੰਘ ਰੰਦਾਵਾ ਅਤੇ ਛੱਤਬੀੜ ਚਿੜੀਆਕਰ ਡਾਇਰੈਕਟਰ ਨੀਰਜ ਗੁਪਤਾ ਮੌਜੂਦ ਸਨ। ਇਸ ਮੌਕੇ ਕੈਬਨਿਟ ਮੰਤਰੀ ਕਟਾਰੂ ਚੱਕ ਨੇ ਚਿੜੀਆ ਕਾ ਨਿਰਖਣ ਕਰਦੇ ਹੋਏ ਬੈਟਰੀ ਨਾਲ ਚੱਲਣ ਵਾਲੀ ਕਾਰ ਵੀ ਚਲਾਈ। ਧੰਨਵਾਦ। ਔਰ ਸਤਿ ਮਰਜੂਦ ਇਹ ਵਿਦੇਸ਼ੋਂ ਵੀ ਆਏ ਹੋ। ਇਸ ਤੌਰ ਤੇ ਮੈਂ ਤੁਹਾਡਾ ਸਭ ਦਾ ਵੈਲਕਮ ਕਰਦਾ। ਔਰ ਮੇਰੇ ਨਾਲ ਮੇਰੇ ਐਮਐਲਏ ਸਤਾਕੁਸ਼ ਸਿੰਘ ਦਾਵਾ ਜੀ ਮੇਰਾ ਬਸੀ ਔਰ ਸਾਡੇ ਜੂਨ ਚਾਰਜ ਗੁਰਤਾ ਜੀ ਸਾਡੇ ਅਫੀਸਰ ਸਾਗਰ ਸਾਹਿਬ ਕੁਮਾਮ ਜਿਹੜੇ ਸਾਡੇ ਅਧਿਕਾਰੀ ਸਰਵਾਨ ਨੇ ਇਹ ਸਾਰੇ ਮੱਲਵਜੂਦ ਹੀ ਫਾਇਰਕਲ ਤੋਂ ਦੇ ਲਈ ਜਨਰਲ ਬੇਸ ਕਰਦੇ ਆ ਉਹ ਸੋਚਦੇ ਆ ਨਵਾਂ ਨਵਾਂ ਆਈਡੀਆ ਲਿਆ ਕੇ ਆਂਦੇ ਆ ਦੁਨੀਆ ਦੇ ਮਾਨੇ ਤੇ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਉਸ ਤੇ ਅਸਦਰ ਚ ਜਿਹੜੇ ਸਾਡੇ ਵਰਡਸ ਨੇ ਉਹਨਾਂ ਨੂੰ ਸਿਰਿਅਸ ਸੁਖਿਆ ਦੇਣੀ ਆ ਉਹਨਾਂ ਦੀ ਅਫਾਕ ਦਾ ਕਿਵੇਂ ਮੰਨ ਲਓ ਆਪਣੀ ਪੂਰੀ ਸੋ ਮਲਟੀ ਕਿਸਮ ਦੀਆਂ ਜਿਹੜੀਆਂ ਲੋੜਾਂ ਨੇ ਸਾਡੇ ਵਿੱਚ ਜੁਗਦੇ ਅੰਦਰ ਵੱਖ-ਵੱਖ ਧਨਾਂ ਬਣਾ ਦੀ ਸੋ ਉਹ ਚਾਹੇ ਖਾਣ-ਪੀਣ ਦੀ ਲੋੜਾ ਹੋ ਚਾਹੇ ਉਹਨਾਂ ਦੀ ਅਕੋਮੋਡੇਸ਼ਨ ਦੀ ਲੋੜ ਹੋਵੇ ਚਾਹੇ ਉਹਨਾਂ ਦੀ ਟ੍ਰੀਟਮੈਂਟ ਦੀ ਲੋੜ ਹੋਵੇ ਚਾਹੇ ਉਹਨਾਂ ਦੇ ਟੋਟਲ ਜਿਹੜੇ ਜੀਵਨ ਚਾਰਚਰ ਨੂੰ ਜਿਹੜੇ ਉਹ ਪ੍ਰੋਡਕਟ ਕਰਨ ਦੇ ਲਈ ਜ਼ਿੰਨੀਆਂ ਵੀ ਅਥਾਰਟिटीज ਬਣੀਆਂ ਨੇ ਦੇਸ਼ ਦੇ ਅੰਦਰ ਜਾਂ ਇੰਟਰਨੈਸ਼ਨਲ ਪੱਧਰ ਤੇ ਉਹਨਾਂ ਦੀ ਗਾਈਡਲਾਈਨ ਦੇ ਮੁਤਾਬਕ ਕੈਪ-ਕੈਪ ਦਿੱਤੇ ਕਿ ਸਾਡੇ ਸਾਥ ਕਿਟ ਜੂ ਹੈ ਇਹਦੇ ਅੰਦਰ ਅਸੀਂ ਅਪਡੇਟ ਕਰਦਾਂਗੇ ਸੋ ਮੇ ਲੋ ਇਸ ਗੱਲ ਦੀ ਖੁਸ਼ੀ ਆ ਕਿ ਇਹ ਜਿੱਥੇ ਅੱਜ ਆਪਾਂ ਇਸ ਜੂ ਦੇ ਅੰਦਰ ਆਏ ਨਾ ਸੋ ਲਗਭਗ ਅਸੀਂ ਇੱਥੇ ਚਾਰ ਪੱਖ ਚੀਜ਼ਾਂ ਦਾ ਮੋਟੇ ਤੌਰ ਤੇ ਅੱਜ ਉਦਘਾਟਨ ਕੀਤਾ ਔਰ ਮੁੱਖ ਤੌਰ ਤੇ ਜਿਹੜੇ ਸਾਡੇ ਇੱਥੇ ਮਗਰਮਸ ਨੇ ਮਗਰਮਾਸ ਨੇ ਜਿਹੜੇ 7 ਕਿਲੋ ਜੂ ਦੇ ਅੰਦਰ ਸੋ ਉਹਨਾਂ ਨੂੰ ਉਸੇ ਤਰ੍ਹਾਂ ਫੀਲ ਆਵੇ ਜਿਸ ਤਰ੍ਹਾਂ ਉਹ ਮਤਲਬ ਮੋਦੀ ਦੇ ਅੰਦਰ ਸੁੰਦਰ ਦੇ ਅੰਦਰ ਆਪਣੇ ਆਪ ਜਦੋਂ ਮੋਬਿਲ ਕਰਦੇ ਆ ਕਿ ਉਹਦੇ ਦੀ ਲੇਟੈਸਟ ਜਿਹੜੀ ਟੈਕਨੋਲੋਜੀ ਦੇ ਨਾਲ ਤਿਆਰ ਕੀਤੀ ਗਈ ਜਿਹੜਾ ਇੱਕ ਮਤਲਬ ਆਪਾਂ ਕਹਿ ਸਕਦੇ ਆ ਵੀ ਉਹ ਉਹਨਾਂ ਨੂੰ ਪ੍ਰੋਡਕਟ ਕਰਨ ਲਈ ਉਹਨਾਂ ਨੂੰ ਵੋਟ ਫੀਲ ਦਿਵਾਉਣ ਦੇ ਲਈ ਸੋ ਇਹ ਵੀ ਲੰਘ ਪਾ 870000 ਦੀ ਲਾਗਤ ਦੇ ਨਾਲ ਇੱਕ ਨਵਾਂ ਤੁਸੀਂ ਦੂਰੋਂ ਖੜ ਕੇ ਜਿਹੜਾ ਸੀਸੇ ਦੇ ਵਿੱਚੋਂ ਦੇਖ ਸਕਦੇ ਹੋ ਜਿਹੜੇ ਬੁਲਟ ਪ੍ਰੂਫ ਸੀਸੇ ਨੇ ਸੋ ਇਹ ਜ਼ੂਰ ਦੇ ਅੰਦਰ ਆਪਣੀ ਤਿਸਵੀ ਪਹਿਲੀ ਇੰਟਰੀ ਆਉਣ ਵੱਡੇ ਅਮਾਉਂਟ ਦੇ ਨਾਲ ਮੈਂ ਦੱਸਿਆ ਵੀ 870000 ਸੰਤੁਮ ਵਿੱਚ ਪੈਸੇ ਦੇ ਨਾਲ ਇਹ ਜਿਹੜਾ ਉਹ ਆਤਿਆਰ ਸੀ ਕੀਤਾ ਸੋ ਨਾਲ ਦੇ ਨਾਲ ਜਿਹੜਾ ਸਾਡਾ ਪੁਰਾਣਾ ਇੰਟਰਪ੍ਰੀਜ਼ਨ ਸੈਂਟਰ ਆ ਉਹਨੂੰ ਰੈਨੋਵੇਟ ਕਰਕੇ ਇਹੋਨੋ ਇੱਕ ਸਿਨੇਮਾ ਦਾ ਰੂਪ ਦਿੱਤਾ ਗਿਆ ਵਰਲਡ ਸਿਨੇਮਾ ਜਿਹਦੇ ਅੰਦਰ ਅਸੀਂ ਵੱਖ-ਵੱਖ ਸਰਪ੍ਰਸਤੀਆਂ ਉਹ ਮੂਵੀਜ਼ ਉਹ ਬਣੀਆਂ ਨੇ ਉਹ ਖਾਸ ਕਰਕੇ ਬਣੋਕਰੀ ਤੇ ਹੈਈ ਹੈ ਸਕੂਲੀ ਬੱਚਿਆਂ ਨੂੰ ਉਹਨਾਂ ਦੇ ਨਾਲ ਜੋੜਨ ਦੇ ਲਈ ਉਹਨਾਂ ਦਾ ਮੋਹ ਪੈਦਾ ਕਰਨ ਦੇ ਲਈ ਜਿਹੜਾ ਉਹ ਵਿਰਾਸਤੀ ਕੱਡੀਆਂ ਮਤਲਬ ਸਾਡੇ ਵਰਲਡ ਵਿੱਚ ਜਾਂ ਸਾਡੇ ਇਹ ਜਾਣਤਰਾ ਉਹ ਕਿਵੇਂ ਉਹਨਾਂ ਦਾ ਜੀਵਨ ਜਗ ਜਿਹੜੀ ਆ ਨੇੜਿਓਂ ਦੇਖਣ ਦੇ ਲਈ ਉਹ ਕਿਵੇਂ ਬਹਿੰਦੇ ਆ ਖੁਰੁੰਦੇ ਆ ਕੀ ਖਾਂਦੇ ਆ ਕਿਵੇਂ ਉਹ ਮੂਵਮੈਂਟ ਕਰਦੇ ਆ ਸੋ ਟੋਟਲ ਉਹਨਾਂ ਦੀ ਜਿਹੜੀ ਜੀਵਨ ਜਾਚ ਆ ਉਹ ਦੇਖਣ ਲਈ ਇੱਕ ਜਿਹੜਾ ਇੱਥੇ ਵਰਸ ਸਿਨੇਮਾ ਸੀ ਬਣਾਇਆ ਸੋ ਇਹ ਲਗਭਗ 35 35 ਚੇਅਰ ਦੀ ਪਲਾਸਟਿਕ ਵਾਲਾ ਕਿਟਾਣ 35 ਲੋਕ ਜਿਹੜੇ ਬੈਠੇ ਹੋ ਉਹ ਦੇਖ ਸਕਦੇ ਆ ਮੂਵੀ ਔਰ ਬਿਨਾ ਕਿਸੇ ਪੈਸੇ ਤੋਂ ਕੋਈ ਟਿਕਟ ਜਿਹੜੀ ਆ ਉਹਨਾਂ ਨੂੰ ਮਤਲਬ ਟੋਟਲ ਫ੍ਰੀ ਆ ਕੋਈ ਪੈਸਾ ਨਹੀਂ ਲੱਗੇਗਾ ਸੋ ਲਗਾਤਾਰ ਜੁਧੂ ਦੀ ਡਿਵੈਲਪਮੈਂਟ ਦੇ ਲਈ ਇਹਨੂੰ ਲੋਕਾਂ ਦੀ ਖੇਚਦਾ ਕੇਂਦਰ ਬਣਾਉਣ ਦੇ ਲਈ ਟਾਈਮ-ਟਾਈਮ ਦੇ ਉੱਤੇ ਇੱਥੇ ਵੱਡੇ ਜਿਹੜੇ ਔਕਾਸ ਕੀਤੇ ਜਾਂਦੇ ਆ ਤੋਂ ਵਿਸ਼ੇਸ਼ ਤੌਰ ਤੇ ਜਿਹੜੇ ਲੋਕ ਇੱਥੇ ਰਹਿਤ ਕਰਨ ਲਈ ਆਦੇ ਆ 7 ਮਹੀਨੇ ਜੁਧੂ ਦੇ ਅੰਦਰ ਪੰਜਾਬ ਚੋਂ ਆਉਂਦੇ ਆ ਉੱਤਰ ਭਾਰਤ ਚੋਂ ਆਉਂਦੇ ਆ ਚੋਹਾਂ ਦੇ ਹੋਰ ਪਾਣੀ ਪੀਣ ਦੇ ਲਈ ਜਿਹੜੇ ਸੌਮੇ ਆ ਸਾਢੇ ਕੋ ਦਿਨ ਸਿਗੇ ਪਹਿਲਾਂ ਇੱਥੇ ਵੱਡੇ ਜਿਹੜੇ ਪਾਣੀ ਪੀਣ ਦੇ ਸੌਮੇ ਸੋ ਦੋ ਅੱਜ ਫੋਰ ਅ ਇੱਥੇ ਵੱਡੇ ਵਾਟਰ ਸੈਂਟਰ ਬਣਾਏ ਆ ਜਿਨ੍ਹਾਂ ਦੀ 30 ਦੀ ਜਾਂ ਲੀਟਰ ਦੀ ਕੈਪੈਸਿਟੀ ਹੈਗੀ ਆ ਤੇ ਇਹ ਦੋਵੇਂ ਜਿਹੜੇ ਲਗ ਭਾਗ 22 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਨਾਂ ਨੂੰ ਮਤਲਬ ਜਿਹੜਾ ਹੋ ਆ ਲੋਕਾਂ ਨੂੰ ਸਸਤ ਮਾਤਮ ਕੀਤਾ ਸੋ ਸੈਕਿੰਡ ਜਿਹੜਾ ਅੱਜ ਅਸੀਂ ਜਿਹੜੇ ਸਾਡੇ ਲੋਕ ਆਦੇ ਜਦੋਂ 7 ਮਿੰਟ ਚੋਂ ਦੇ ਆਦੇ ਆ ਇਹਨੂੰ ਦੇਖਣ ਦੇ ਲਈ ਤੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਅੰਦਰ ਇਹਦੀਆਂ ਆਜ਼ਾਦਾ ਰੱਖਣ ਦੇ ਲਈ ਕੰਟੀਨੂ ਇੱਕ ਜਿਹੜਾ ਮੈਮੈਂਟੋ ਅਸੀਂ ਜਿਹੜਾ ਗਿਫਟ ਸ਼ਾਪ ਇਥੇ ਬਣਾਈ ਆ ਦੇ ਦੇ ਉੱਤੇ 7 ਵਰਜ਼ੂ ਦਾ ਲੋਗੋ ਲੱਗਿਆ ਹੋਏਗਾ ਉਹ ਤੇ ਟੀ-ਸ਼ਰਟ ਨੇ ਉਹ ਜੋ ਕੈਪ ਨੇ 100 ਮਲਟੀ ਕਿਸਮ ਦੀਆਂ ਸਸਤੀਆਂ ਜਿਹੜੀਆਂ ਅਜ਼ੂਸ ਕਰਦੇ ਆਪਾਂ ਆਪਣੀ ਲਾਈਫ ਦੇ ਅੰਦਰ ਉਹ 7 ਵਰਜ਼ੂ ਦੇ ਲੋਕੋ ਦੇ ਨਾਲ ਕਾਂਜ ਜਦੋਂ ਇਥੇ ਕੋ ਜਾਂਦੇ ਆ ਤੇ ਕੁਝ ਨਾ ਕੁਝ ਯਾਦ ਲੈ ਕੇ ਜਾਂ ਤਾਂ ਜੋ ਅਸੀਂ ਜਿਹੜਾ ਅ ਮਤਲਬ ਮਤਲਬ ਆਪਾਂ ਕਹਿ ਸਕਦੇ ਆ ਵੀ ਸੰਤੋਲ ਜਿਹੜਾ ਧਰਤੀ ਦੇ ਅੰਦਰ ਜਿਹੜਾ ਰੱਖਣ ਦੇ ਲਈ ਜਿਹੜੀਆਂ ਮਤਲਬ ਸੈਂਟਰ ਜ਼ੂ ਦੀਆਂ ਸਾਡੀ ਪਾਲੀ ਲੈਣ ਨੇ ਉਹਦੇ ਮੁਤਾਬਕ ਅਸੀਂ ਜਿਹੜਾ ਉੱਥੇ ਮਨੁੱਖ ਦੇ ਅੰਦਰ ਇਹਦਾ ਪਿਆਰ ਵੀ ਜ਼ਗਾਉਣ ਦੇ ਲਈ ਤਾਂ ਜੋ ਇਸ ਸੰਤੋਲ ਜੇ ਕਾਇਮ ਰਹੇਗਾ ਕਿ ਮਨੁੱਖ ਨੂੰ ਵੀ ਮਤਲਬ ਜਿਹੜਾ ਆਪ ਮਨੁੱਖ ਦੀ ਜਿਹੜੀ ਜੀਵਨ ਸ਼ੈਲੀ ਆ ਜਿਹੜੀ ਮਨੁੱਖ ਦੀ ਵੀ ਉਮਰ ਆ ਬਸ ਸਮਝਦਾ ਕਿ ਉਹ ਇੱਕ ਲੰਬੀ ਹੋਊਗੀ ਜੇ ਅਸੀਂ ਆਮ ਤੌਰ ਤੇ ਕਰਨੇ ਆ ਪੰਛੀ ਬੋਲਣ ਮਿੱਟੜੇ ਬੋਲ ਬੋਲ ਰੱਖਣ ਕੁਦਰਤ ਦਾ ਸੁਮਤ ਬੋਲ ਸਵਾਜ ਵਿੱਚ ਤੁਹਾਡੇ ਚੈਨਲ ਦੇ ਬਾਅਦ ਇਹ ਤੇ ਰਹੀਂ ਸਮੁੱਚੇ ਲੋਕਾਈ ਨੂੰ ਮੈਂ ਅਪੀਲ ਕਰਾਂਗਾ ਕਿ ਤੁਸੀਂ ਆਪਣੇ ਜੀਵਨ ਦਾ ਥੋੜਾ ਬੋੜਾ ਸਮਾਂ ਕੱਢ ਕੇ ਸੱਤ ਮਰਜ਼ੂਦ ਅੰਦਰ ਆਓ ਔਰ ਜਿੱਥੇ ਲਗਭਗ ਤੁਹਾਨੂੰ 2000 ਕਿਸਮ ਦੇ ਜਿਹੜੇ ਜਾਨਵਰ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ ਜਿਹੜੇ ਸਾਡੇ ਜੀਵਨ ਤੋਂ ਲੋਪ ਹੋ ਚੁੱਕੇ ਆ ਸਾਡੇ ਆਲੇ ਦੁਆਲੇ ਜਿਹੜੇ ਪਹਿਲਾਂ ਰਹਿੰਦੇ ਸੀਗੇ ਫਿਰਦੇ ਸੀਗੇ ਉਹਨਾਂ ਵਿੱਚੇ ਨਾਟੇ ਓਨਲੀ ਉਹਨਾਂ ਨੂੰ ਪ੍ਰੋਡਕਟ ਕੀਤਾ ਜਾਂਦਾ ਉਹਨਾਂ ਨੂੰ ਅੱਗੇ ਵਧਣ ਦੇ ਮੌਕੇ ਵੀ ਇੱਥੇ ਤੇ ਜੋ ਵੀ ਉਹਨਾਂ ਦੀ ਰਿਕਾਇਰਮੈਂਟ ਹੈਗੀ ਆ ਉਹ ਵੀ ਅਸੀਂ ਜਿਹੜੀਆਂ ਇੱਕ ਸੈਂਟਿਫਿਕ ਆਧਾਰ ਤੇ ਜੋ ਸੈਂਟਰ ਫੂ ਥਾਰਟੀ ਨੇ ਗਾਈਡਲਾਈਨ ਦਿੱਤੀਆਂ ਉਹਦੇ ਮੁਤਾਬਕ ਤੇ ਸਭ ਤੋਂ ਰੋਸ਼ਣ ਵਾਲੀ ਗੱਲ ਹੈ ਕਿ ਜਿਹੜੇ ਸਾਡੇ ਸਾਥ ਵਿੱਚ ਜੂ ਹੈ ਜਿਹੜੀ ਇੰਟਰਨੈਸ਼ਨਲ ਬਾਜਾ ਆਰਗੇਨਾਈਜੇਸ਼ਨਾਂ ਕਿ ਜੂ ਨੂੰ ਆ ਬੰਦਾ ਰਿਪਰੈਜ਼ੈਂਟ ਕਰਦੇ ਆ ਤੇ ਉਹਨਾਂ ਦੀ ਗਾਈਡਲਾਈਨ ਸਾਰੀ ਦੁਨੀਆ ਦੇ ਲੋਕ ਫਾਲੋ ਕਰਦੇ ਆ ਇਹ ਸਾਤ ਸਾਲ ਦੀ ਸਾਡੀ ਜੁੜੀ ਹੈ ਉਹਦਾ ਇੱਕ ਪਾਰਟ ਹੈਗਾ ਉਹਦੀ ਲਾਕਰ ਜਿਹੜੀ ਇੰਟਰਨੈਸ਼ਨਲ ਪੱਧਰ ਤੇ ਵੀ ਸੋ ਨੈਸ਼ਨਲ ਪੱਧਰ ਤੇ ਵੀ ਸੋ ਮੈਨੂੰ ਖੁਸ਼ੀ ਆ ਕਿ ਅੱਜ 1 ਕਰੋੜ 33 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਵੱਖ-ਵੱਖ ਪ੍ਰੋਜੈਕਟ ਨੇ ਵਰਡ ਸਿਨੇਮਾ ਬਣਾਇਆ ਅ ਮਗਰਮਾਸਤੀ ਨਵੀਂ ਉਹਨੂੰ ਇੱਕ ਸਪੇਸ ਉਹਨਾਂ ਦਿੱਤੀ ਗਈ ਹੈ ਉਹਦੇ ਲਈ ਟੂਰਿਸਟ ਆਣਗੇ ਉਹ ਸੀਸੇ ਦੇ ਵਿੱਚ ਉਹ ਦੇਖਾਂਗੇ ਬੋਲਟ ਪ੍ਰੂਫ ਸੀਸਾ ਹੋਏਗਾ ਸੋ ਜਿਹੜਾ ਉਹ ਦਾਡਾ ਗਿਫਟ ਸੈਂਟਰ ਬਣਿਆ ਜਿੱਥੇ 7 ਮਿੰਟ ਤੋਂ ਦੋ ਬੋਸ ਨਾ ਬਣੀਏ ਬਾਤ ਵਾ ਚੀਜ਼ਾਂ ਹੋਣਗੀਆਂ ਜੋ ਦੋ ਵੱਡੇ ਵਾਟਰ ਜਿਹੜਾ ਡਰਿੰਕਿੰਗ ਵਾਟਰ ਜਿਹੜਾ ਆ ਸਾਡੇ ਜਿਹੜੇ ਸਾਨੂੰ ਮੁਜਾਤਰੀ ਆਂਦੇ ਆ ਉਹਨਾਂ ਲਈ ਹੋਊਗਾ ਸੋ ਇਹ ਨਿਯਮਤਾ ਨੇ ਜਿਹੜੀਆਂ ਅੱਜ ਲਜ਼ੂਦ ਵਿੜੇ ਚ ਆ ਕੇ ਅਸੀਂ ਆਪਣੇ ਲੋਕਾਂ ਨੂੰ ਜਿਹੜੀਆਂ ਹੋਣ ਵਾਲੀਆਂ 10 ਵਰਤ ਦਿੱਤੀਆਂ ਸੋ ਤਾਂ ਮੈਂ ਜਿੱਥੇ ਆਜੀ ਨਾਲ ਗੱਲਾਂ ਦਾ ਤੁਹਾਡਾ ਜ਼ਿਕਰ ਕਰ ਰਿਆ ਉਹਦੇ ਜ਼ਰੂਰ ਇਹ ਗੱਲ ਕਹਾਂਗਾ ਵੀ ਧਰਤੀ ਦੇ ਉੱਤੇ ਸੰਤੋਲ ਰੱਖਣ ਦੇ ਲਈ ਜੋ ਸਾਡੇ ਸੈੱਟ ਵਿੱਚ ਸਰਟੀਫਾਈਡ ਰੂਲਸ ਬਣੇ ਆ ਜੋ ਸਾਡੇ ਗੁਰੂ ਸਬਾਨਾਂ ਨੇ ਵੀ ਕਿਹਾ ਸਾਨੂੰ ਪਾਣੀ ਦੇ ਅੰਦਰ ਸਾਨੂੰ ਹੋਰ ਕਿਹੇ ਤਰ੍ਹਾਂ ਦੇ ਅਧਿਤ ਨਿਯਮ ਦੇ ਅੰਦਰ ਧਰਤੀ ਤੇ ਸੰਤੋਲ ਰੱਖਣ ਦੇ ਲਈ ਜਗਮਰਾਂ ਦੇ ਨਾਲ ਇੱਕ ਸਨੇਹ ਰੱਖਣ ਦੇ ਲਈ ਉਹਨਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਜੋ ਉਹਨਾਂ ਨੇ ਵੀ ਕਿਹਾ ਮੈਂ ਸਮਝਦਾ ਵੀ ਸਾਰੇ ਉਹ ਫਾਲੋ ਵੀ ਕਰੀ ਆਪਣੀ ਜ਼ਿੰਦਗੀ ਦੇ ਅੰਦਰ ਸੋ 7 ਮਿੰਟ ਜੂ ਤੁਸੀਂ ਆਓ ਔਰ ਇਹਨੂੰ ਦੇਖੋ ਔਰ ਇੱਕ ਨਵਾਂ ਤੋਂ ਅਨੁਵਾਰਪਾਪ ਆਪਣੀ ਲਾਈਫ ਦੇ ਅੰਦਰ ਮਿਲੇਗਾ ਸੋ ਅੱਜ ਵੱਡੇ ਪ੍ਰੋਜੈਕਟ ਜਿਹੜੇ ਆ 1 ਕਰੋੜ 33 ਲੱਖ ਰੁਪਏ ਦੀ ਲਾਗਤ ਦੇ ਨਾਲ ਲੋਕਰ ਸਵਰਥਨ ਕੀਤੇ ਆ ਇਹ ਕਰਦਿਆਂ ਜਿੱਥੇ ਸਭ ਸਭ ਨੂੰ ਖੁਸ਼ੀ ਹੋ ਰਹੀ ਆ ਉਥੇ ਜੀ ਵਾਅਦਾ ਵੀ ਕਰਦਿਆਂ ਵੀ ਆਉਣ ਵਾਲੇ ਦਿਨਾਂ ਸੋਰ ਵੀ ਕੁਝ ਨਵੀਆਂ ਚੀਜ਼ਾਂ 7 ਮਿੰਟ ਜੂ ਲੈ ਕੇ ਸੁਣਾਵਾਂ ਸਰ ਪੰਜਾਬ ਦੇ ਅੰਦਰ ਮਤਲਬ ਜਿੱਥੇ-ਜਿੱਥੇ ਵੀ ਹੈ ਪਟਿਆਲਾ ਆਇਆ ਲੁਧਿਆਣਾ ਆ ਸਾਡੇ ਪਟਿਆਲੇ ਆ ਸੋ ਮੈਂ ਐਡਵਾਂਸ ਜੇ ਥੋੜਾ ਜਿਆ ਤੁਹਾਨੂੰ ਇਸ਼ਾਰਾ ਮਾਤਰਾ ਦੱਸ ਵੀ ਦੇਣਾ ਕਿ ਆਹ ਨਾਲੇ ਦਿਨਾਂ ਚ ਅਸੀਂ ਜਿਹੜੀ ਸਾਡੀ ਬਠਿੰਡਾ ਜੂਗ ਆ ਉਹਦੇ ਅੰਦਰ ਕੋਈ ਹੋਰ ਨਵੇਂ ਐਨੀਮਲ ਲੈ ਕੇ ਆ ਰਹੇ ਉਹ ਵੀ ਤੁਹਾਨੂੰ ਆਹ ਨਾਲੇ ਦਿਨਾਂ ਚ ਖੇਚਲ ਦਿਵਾਗੇ ਸੋ ਮਾਨਜੋਗ ਮੱਖ ਮੰਤਰੀ ਸਰਦਾਰ ਰੋਗਨ ਸਿੰਘਵਾਦੀ ਸਰਕਾਰ ਉਹਨਾਂ ਦੀਗਵਾਈ ਦੇ ਵਿੱਚ ਲਗਾਤਾਰ ਜਿੱਥੇ ਪੰਜਾਬ ਦੇ ਲੋਕਾਂ ਦੇ ਵੱਖ-ਵੱਖ ਸਵਾਲਾਂ ਨੂੰ ਲੈ ਕੇ ਵੱਡੇ ਫੈਸਲੇ ਹਿਸਟੋਰੀਕਲ ਫੈਸਲੇ ਕਰ ਰਿਹਾ ਉਹਦੇ ਨਾਲ ਦੀ ਨਾਲ ਮਾਨਜੂਰ ਹਕਮਤ ਇਸਦਾ ਭਗਤ ਸਿੰਘ ਮਾਨ ਦੀ ਸਰਕਾਰ ਫੋਰੈਸ ਨੂੰ ਲੈ ਕੇ ਇਕੋ ਟੂਰਿਜ਼ਮ ਨੂੰ ਲੈ ਕੇ 7 ਜ਼ੋਨ ਬਣਾ ਕੇ ਜਾਂ ਟੂਰਿਜ਼ਮ ਜ਼ੋਨ ਸੱਦੀਆਂ ਇਹਨਾਂ ਨੂੰ ਹੋਰ ਪ੍ਰੋਮੋਟ ਕਰਨ ਦੇ ਲਈ ਵੱਡੀ ਇਨਵੈਸਟਮੈਂਟ ਕਰ ਰਹੀ ਹੈ ਪੰਜਾਬ ਦੀ ਮੰਤਰੀ ਜੀ ਕੋਈ ਅਖਰਾ ਸਵਾਲਾਂ ਵਿੱਚ ਜਵਾਬ ਨਹੀਂ ਚੁਕਿਆ ਉਸ ਵਾਰ ਕੀ ਭੰਗੇ ਕਿਉਂਕਿ ਉਹਨਾਂ ਦੋਨੋਂ ਪਾਸੇ ਇਹਨਾਂ ਨੂੰ ਕੀ ਕਹੂੰ ਕਿ ਨਾ ਤੁਹਾਡਾ ਇਲਾਕਾ ਤਾਂ ਜੰਮੇ ਕੁਸ਼ਮੀਰ ਵੀ ਨਾਲ ਹੈ ਦੂਸਰੇ ਵAYS ਬਾਰਡਰ ਨਹੀਂ ਹੈ ਬਹੁਤ ਬੰਦਪਾਗੀ ਘਟਨਾ ਮੈਂ ਕੋਈ ਸ਼ਬਦ ਨਹੀਂ ਹੈ ਇਸ ਮਤਲਬ ਜ਼ਬਰਦਸਤ ਨਿੰਦਿਆ ਕਰਨ ਲਈ ਸ਼ਬਦ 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 ਜਿਹੜਾ ਮੈਨੂੰ ਲੱਗਦਾ ਬਹੁਣੇ ਹੈ ਜਿਸ ਕਿਸਮ ਦਾ ਕਹਿਰ ਅਨੁਣੱਖੀ ਕਹਿਰ ਜਿਹੜਾ ਉੱਥੇ ਵਾਪਰਿਆ ਮੈਂ ਜ਼ੋਰਦਾਰ ਨਿਖੇਧੀ ਕਰਦਾ ਹਾਂ ਮੈਂ ਜ਼ਰੂਰ ਕਵਾਂਗਾ ਸਰਕਾਰ ਨੂੰ ਕਿ ਉਹ ਜਿਹੜਾ ਐਲੀਮੈਂਟ ਹੈ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਮਿਸਾਲੀ ਸਜ਼ਾਵਾ ਦਿੱਤੀ ਨਾ ਤਾਂ ਅਮਸਾਰੀ ਸਜ਼ਾ ਤਾਂ ਜੋ ਇਸ ਕਿਸਮ ਦੀ ਕੋ ਯਰਤ ਆਰਲੇ ਸਬਿਟ ਨਾ ਕਰੇ ਸੋ ਇਹ ਮਸਮਨਾ ਵੀ ਸਾਡੀ ਪ੍ਰਭੂ ਸਤਾ ਦਾ ਵੀ ਅਟਾਕ ਹੈਗਾ ਔਰ ਇਹ ਇਸ ਕਿਸਮ ਦੇ ਘਣਾਉਣੇ ਤੇ ਆਨ ਮਨੁੱਖੀ ਜ਼ਲਮ ਜ਼ੁਲਮ ਕਰਕੇ ਜੇ ਕੋਈ ਇਹ ਸੋਚੇ ਕੋ ਬਸ ਕੇ ਨਿਕਲੇਗਾ ਮੈਂ ਸਮਝਦਾ ਇਹ ਦੇਸ਼ ਨੂੰ ਚਰੋਤੀ ਹੈ ਔਰ ਦੇਸੀ ਸਰਕਾਰ ਨੂੰ ਵੀ ਹੋਰ ਕਿਵੇਂ ਤਾਂ ਲੈਣਾ ਚਾਹੀਦਾ ਲੱਗਦਾ ਕਿ ਉਸ ਨੂੰ ਥੋੜਾ ਧਿਆਨ ਦੇ ਐਕਸ਼ਨ ਲੈਣਾ ਪਏਗਾ ਰਾਮਪੁਰ ਤੋਂ ਅਲੰਕਾਰ ਜਮਾ ਹੋ ਜਾ ਸਾਡੀ ਮੁਸ਼ਕਿਲਾਂ ਮਾਰਦੀ ਨੀ ਲਾਲੀ ਮਾਰਜੂ ਬਖਮਤੀ ਜੀ ਨੇ ਕਾਲੋ ਤੇ ਵਡੀ ਮੀਟਿੰਗ ਕੀਤੀ ਜੋ ਪੰਜਾਬ ਪੁਲਿਸ ਸਖਸ਼ਮਾ ਕਿਸੇ ਵੀ ਤਰ੍ਹਾਂ ਦੇ ਪੰਜਾਬ ਦੇ ਅੰਦਰ ਇਸ ਨੂੰ ਸੁਭੀ ਅੱਗੇ ਦੇ ਦਿੱਤੀ ਜਾਊਗੀ ਪੰਜਾਬ ਦੇ ਲੋਕਾਂ ਦੀ ਜ਼ਾਨ ਮਾਲ ਦੀ ਸੁਰੱਖਿਆ ਕਰ ਰਹੀ ਹੈ ਖਾਸ ਕਰਕੇ ਮਾਨਸਾਬ ਦੇ ਫਰਦੀ ਲੋਕਾਂ ਦਾ ਬਹੁਤ ਵਿਸ਼ਵਾਸ ਹੈ ਲੱਗਦਾ ਹੈ ਕਿ ਸਪੈਸ਼ਲ ਪੈਕੇਜ ਦੀ ਮੰਗ ਕੀਤੀ ਗਈ ਸੀ ਪੰਜਾਬ ਸਰਕਾਰ ਨੂੰ ਜਦੋਂ ਵੀ ਉਸ ਨੇ ਇਹ ਕੀਤੀ ਸੀ ਪੰਜਾਬ ਨੇ ਕਿ ਦੋਨੋਂ ਬੋਡ ਸਟੇਟਿੰਗ ਤੇ ਦੋਨੋਂ ਨਹੀਂ ਹਮੇਸ਼ਾ ਹੀ ਸੁਰੱਖਿਆ ਸਭ ਤੋਂ ਵੱਡੀ ਚੀਜ਼ ਹੈ ਜੇ ਲੋਕਾਂ ਦੇਸ਼ਾ ਜੀ ਮਰੋਕੋ ਸਾਡਾ ਸਹਿਯੋਗ ਹੈਗਾ ਸੋ ਮਰੋਕੋ ਦੇ ਸਹਾਇ ਲਈ ਜੋ ਵੀ ਲੋੜੀਂਦੀਆਂ ਚੀਜ਼ਾਂ ਨੇ ਅਸੀਂ ਦੀ ਮੰਗ ਵੀ ਕਰਾਂਗੇ ਅ ਜੋ ਸਾਡੀ ਲਾਇਬਿਲਟੀ ਉੱਤੇ ਵਸੀ ਕੋਈ ਕਰ ਸਰ ਜਿਹੜੇ ਫੈਸਲੇ ਲੈ ਗਏ ਭਾਰਤ ਸਰਕਾਰ ਨੂੰ ਮਰੋਕੋ ਨੂੰ ਕਿਵੇਂ ਦੇਖਦੇ ਹੋ ਤੁਸੀਂ ਸਹੀ ਫੈਸਲੇ ਜਿਹੋ ਕਿ ਜਿਹੜਾ ਚਰਾਚੀ ਮੁੰਬਈ ਹੈਗਾ ਫਿਰ ਉਹ ਵੀ ਉਦੋਂ ਹੀ ਫਾਰ ਕਰਦਾ ਨਿਕਾ ਜੱਲਾ ਅਦਾਲੀ ਨਾ ਮਾਂ ਬੇਚਿੱਤਾ ਕੇ ਜਾਂ ਸੰਬਧੀ ਇਸ ਤੋਂ ਦੁਆਰਾ ਬੇਚਿੱਤਾ ਹੈ ਨਾ ਪੰਜਾਬ ਦਾ ਇਸ ਸਾਨਾ ਮੈਨੂੰ ਲੱਗਦਾ ਇਸ ਵੇਲੇ ਮਨੁੱਖੀ ਜਾਨ ਸਭ ਤੋਂ ਵੱਡਾ ਕੀਮਤੀ ਸਵਾਲ ਹੈਗਾ ਯਾ ਮਨੁੱਖ ਦੇ ਉੱਤੇ ਵੱਡਾ ਅਟੈਕ ਹੋਇਆ ਔਰ ਇਸ ਅਟੈਕ ਨੂੰ ਅ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਇਹਦੇ ਲਈ ਜੋ ਵੀ ਲੜਿੰਦੀਆਂ ਮੈਂ ਸਮਝਦਾ ਵੀ ਕਦਮ ਹੈਗੇ ਨੇ ਸਰਕਾਰ ਨੂੰ ਇਹ ਕਦਮ ਚੁੱਕਣਾ ਚਾਹੀਦਾ ਹੈ